ਦੂਸਰੇ ਪਾਸੇ ਮੱਲੀਆਂ ਵਾਲਾ ਜ਼ਿਲ੍ਹੇ ਜਲੰਧਰ ਨੂੰ ਬਿਲੋਂਗ ਕਰਦਾ ਹੈ। ਓਏ ਲੰਬੜ ਨੇ ਝੜਤਾ ਜੱਫਾ।
ਓ ਲੰਬੜ ਨੇ ਬੱਲੇ ਬੱਲੇ ਕਰਾਤੀ ਓਏ ਲੰਬੜ ਨੇ ਆ ਬੱਲੇ ਬੱਲੇ ਕਰਾਤੀ ਮਿੱਤਰੋ, ਤਗੜਾ ਮੈਚ।
ਚੱਲ ਵੀ ਗੁੱਗੂ ਸੇ ਵਾਸਤੇ ਭੋਲੂ ਆ ਗਿਆ ਧਨੋਰੀ ਵਾਲਾ। ਸਾਹਮਣੇ ਪਾਸੇ ਚਾਰ ਨੇ, ਇੱਕ ਪਾਸੇ ਆ ਨੌਜਵਾਨ ਮੇਰੇ ਵੀਰੋ ਮੂਲੇ ਵਾਲ ਖਹਿਰਿਆਂ ਵਾਲਾ। ਏ ਆਪਣੇ ਦੰਦ ਚੀਣ ਦੀ ਕੰਧ ਜਈ ਮਜ਼ਬੂਤੀ ਨਾ, ਜਦ ਪੈ ਜੇ ਪੁੱਠੀ ਕੈਂਚੀ ਤੇ ਗੱਲ ਕਸੂਤੀ ਨਾ। ਇਹ ਕਹਿੰਦੇ ਹਰਜੀਤ ਦਤਾਲ ਹੈ, ਇਹ ਪਿੰਦੂ ਦਾ ਵੀਰ ਹੈ ਜਿਹਨੇ ਬਾਲਤਾ ਇੱਕ ਤੇ ਦੀਵਾ। ਹਰ ਨੰਬਰ ਤੇ ਤਾੜੀਆਂ, ਹਰ ਨੰਬਰ ਤੇ ਪੁਆਇੰਟ ਤੇ ਵੀਰ ਭਰਾ ਬੀਬੀਆਂ ਭੈਣਾਂ ਸਵਾਦ। ਓਏ ਆ ਅਮਨ ਦਿਓਰਾ, ਪਿੰਦੂ ਦਤਾਲ, ਉੱਤੇ ਥੱਲੇ ਪੂਰੀ ਬੱਲੇ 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 ਬੱਲੇ, ਠਾ ਠਾ ਠਾ, ਭਿੜਦੇ ਕਾਕੇ ਪੈਂਦੇ ਪਟਾਕੇ। ਹਰਿਆਣੇ ਕੇ ਸ਼ੋਰੇ ਵਾਲਿਆਂ ਸ਼ੋਰਾਂ ਕੋਈ ਵੀ ਕਿਆ ਬਾਤ ਹੈ, ਸਿਰਾ ਲਾਈ ਜਾਂਦਾ ਅਮਨ ਦਿਓਰਾ। ਹਰਿਆਣੇ ਕਾ ਸ਼ੋਰਾ ਅਮਨ ਦਿਓਰਾ, ਅਮਨ ਦਿਓਰਾ। ਓਏ ਆਇਆ ਸਵਾਦ ਬੰਬੇ ਵਾਲਿਓ। ਜਿਹੜੇ ਹਰਿਆਣੇ ਵਾਲਿਆਂ ਦੇ ਕੈਚ ਤੇ ਇੱਕ ਹਜ਼ਾਰ ਦਿਆ ਜਾਏਗਾ ਮੇਰੇ ਵੀਰੋ। ਤੇ ਆ ਸੰਦੀਪ ਸਿਆਂ ਬਾਈ ਟੈਕ, ਸੰਦੀਪ ਹਾਈਟੈਕ, ਉਹ ਆਖਦੇ ਆ ਕਿ ਜੇ ਹਰਿਆਣੇ ਵਾਲੇ ਜੱਫਾ ਲਾਉਣ, ਹਰ ਜੱਫੇ ਉੱਤੇ ਦੋ ਹਜ਼ਾਰ ਜੱਫਾ ਲੱਗ ਗਿਆ। ਜੱਫਾ ਸਚਿਨ ਗੰਗੋਲੀ ਨੇ ਲਾਇਆ ਭਾਜੀ। ਰੁਪਇਆ ਸੰਦੀਪ ਹਾਈਟੈਕ ਵਾਲਿਆਂ ਵੱਲੋਂ ਜਾਫੀ ਵਾਸਤੇ। ਸੀਬੀਡੀ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਜੇਕਰ ਸਿੰਘਾਂ ਦੀ ਟੀਮ ਜੱਫਾ ਲਾਵੇ ਪੰਜ ਹਜ਼ਾਰ।
ਹੱਥ ਹੋ ਜਾਵੇ ਰੇ।
ਆਓ Kabaddi ਪੰਕਜ ਬੇਰੀ ਇੱਕ ਪਾਸੇ ਨੌਜਵਾਨ ਮੰਨ ਮੰਨ ਮੰਨ, ਇਹਦੀ ਚੋਣ ਹੋ ਗਈ ਮੇਰੇ ਵੀਰੋ, ਖੇਡੂਗਾ ਸਪੇਨ ਦੀ ਟੀਮ ਦੇ ਲਈ। ਮੇਰੇ ਵੀਰੋ ਬਹੁਤ ਵੱਡੀਆਂ ਗੱਲਾਂ ਹੋਣਗੀਆਂ। ਆਜ਼ਾਦ ਚੜ੍ਹਦੀ ਕਲਾ ਵਾਲਿਆਂ ਨੇ ਚੋਣ ਕਰ ਲਈ ਹੈ ਪਿੰਦੂ ਔਜਲੇ ਹੋਣਾ ਨੇ। ਗੱਲਾਂ ਲੱਗਣਗੀਆਂ ਟਿਕਾਣੇ ਮਨ ਹੈ। ਪੰਜ ਹਜ਼ਾਰ ਦਿਓ ਜੀ ਮੇਜਰ ਸਿੰਘ ਜੀ। ਹਰਿਆਣੇ ਕਾ ਬੋਲਾ ਬਈ ਜਾਫੀ ਇੱਕ ਪਾਸੇ ਆ ਨੌਜਵਾਨ ਲੰਬੜ ਮੱਲੀਆਂ ਦਾ, ਦੂਸਰੀ ਕਨੀ ਤੇ ਆ ਮੇਰੇ ਵੀਰੋ ਟਰੈਕਟਰਾਂ ਦਾ ਜੇਤੂ। ਆ ਵੀ ਪੁਰਾਣਾ ਖੁੰਡ ਹੈ, ਇਹ ਵੀ ਭਿੰਦਾ ਮੂਲੇ ਵਾਲ ਖਹਿਰਿਆਂ ਵਾਲਾ ਭਿੰਦਿਆ ਨੌਜਵਾਨ ਭੋਲੇ ਦੀ ਰੇਡ ਤੇ ਲਾਠ ਵੀ ਸੁੱਟ। ਹੋਏ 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 ਹੋਏ, ਅੱਖ ਲੜ ਜੇ ਤੇ ਦਿਲ ਦਿੰਦੇ ਨੇ, ਇਹ ਲਾਟਾਂ ਦੇ ਵਿੱਚ ਢਿੱਲ ਦਿੰਦੇ ਨੇ। ਇਹ ਪੰਜਾਬ ਦੇ ਗੱਭਰੂ ਨੇ ਪਾਰਸ, ਗੁੱਸਾ ਚੜ ਜੇ ਭਾਊ ਛਿੱਲ ਦਿੰਦੇ ਨੇ, ਗੁੱਸਾ ਚੜ ਜੇ ਭਾਊ ਛਿੱਲ ਦਿੰਦੇ ਨੇ। ਯੂਐਸ ਵਾਲੇ ਦਾ ਧੰਨਵਾਦ। ਲਵ ਜੋਤ ਰੰਧਾਵਾ ਯੂਐਸਏ, ਬਬਲੂ ਬਾਠ ਯੂਐਸਏ, ਹੋਰ ਵੀ ਵੀਰ ਉਹਨਾਂ ਦਾ ਧੰਨਵਾਦ। ਲੱਡਿਆ ਉੱਠੋ, ਲੱਡਿਆ ਉੱਠੋ, ਕਰ ਸੰਘਰਸ਼ ਪਰ ਸਚਿਨ ਗੰਗੋਲੀ, ਲੱਡਾ ਸਚਿਨ ਗੰਗੋਲੀ ਜੱਫਾ ਲੱਗੇ ਤਾਂ ਕਹਿੰਦੇ ਪੰਜ ਹਜ਼ਾਰ ਸਾਡੇ ਸੰਦੀਪ ਹਾਈਟੈਕ ਹਰਿਆਣੇ ਵਾਲੇ। ਸਚਿਨ ਗੰਗੋਲੀ, ਸਚਿਨ ਗੰਗੋਲੀ, ਓਏ ਹੋਏ ਮੈਂ ਸਮਾਪਤ।
ਪੰਜਾਬ ਦੇ ਅੰਕ ਨੇ ਅਠੱਤੀ, ਹਰਿਆਣੇ ਦੇ ਪੁਆਇੰਟ ਨੇ ਸਾਢੇ ਚਾਲੀ। ਹਰਿਆਣਾ ਵਿਨਰ ਹੈ। ਬੋਲੇ ਸੋ ਨਿਹਾਲ।